ਹਰਿਆਣਾ ਪੰਜਾਬ ਬਾਰਡਰ ਤੇ ਹਰਿਆਣਾ ਪੁਲਿਸ ਵੱਲੋਂ ਪੰਜਾਬ ਦੇ ਕਿਸਾਨਾਂ ਨਾਲ ਕੀਤੇ ਜਾ ਰਹੇ ਨਿੰਦਣਯੋਗ ਸਲੂਕ ਤੇ ਕੋਈ ਠੋਸ ਕਾਰਵਾਈ ਨਾ ਹੋਣ ਤੇ Punjab congress ਦੇ ਪ੍ਰਧਾਨ ਰਾਜਾ ਵੜਿੰਗ ਵੀ ਭੜਕਦੇ ਨਜ਼ਰ ਆ ਰਹੇ ਨੇ। ਜੀ ਹਾਂ, ਦੱਸਿਆ ਜਾ ਰਿਹਾ ਕਿ ਰਾਜਾ ਵੜਿੰਗ ਵੱਲੋਂ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਪੱਤਰ ਲਿਖ ਕੇ ਅਪੀਲ ਕਰ ਦਿੱਤੀ ਗਈ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਪੱਤਰ ਦੇ ਵਿੱਚ ਰਾਜਾ ਵੜਿੰਗ ਨੇ ਕਿਹਾ ਕਿ ਹਰਿਆਣਾ ਦੇ ਗ੍ਰਹਿ ਮੰਤਰੀ ਅਨਿਲ ਵਿਜ ਖਿਲਾਫ ਮਾਮਲਾ ਦਰਜ ਕਰਨ ਲਈ ਪੰਜਾਬ ਸਰਕਾਰ ਵੱਲੋਂ ਤੁਰੰਤ ਕਾਰਵਾਈ ਕਰਨ ਦੀ ਅਪੀਲ ਕੀਤੀ ਗਈ ਹੈ। ਰਾਜਾ ਵੜਿੰਗ ਨੇ ਪੰਜਾਬ ਦੇ ਅਧਿਕਾਰ ਖੇਤਰ ਦੇ ਵਿੱਚ ਕਾਨੂੰਨੀ ਤੇ ਸ਼ਾਂਤੀਮਈ ਢੰਗ ਨਾਲ ਇਕੱਠੇ ਹੋਏ ਪ੍ਰਦਰਸ਼ਨਕਾਰੀਆਂ ਵਿਰੁੱਧ ਰਬੜ ਦੀਆਂ ਗੋਲੀਆਂ ਤੇ ਅੱਥਰੂ ਗੈਸ ਦੀ ਤੈਨਾਤੀ ਸਮੇਤ ਬਹੁਤ ਜ਼ਿਆਦਾ ਤਾਕਤ ਦੀਆਂ ਘਟਨਾਵਾਂ ਦਾ ਹਵਾਲਾ ਦਿੰਦੇ ਹੋਏ ਪੰਜਾਬ ਦੇ ਕਿਸਾਨਾਂ ਵਿਰੁੱਧ ਹਰਿਆਣਾ ਪੁਲਿਸ ਦੀਆਂ ਕਾਰਵਾਈਆਂ ਨੂੰ ਜਿਹੜਾ ਹੁਣ ਗੈਰ ਕਾਨੂੰਨੀ ਕਰਾਰ ਦੇ ਦਿੱਤਾ ਹੈ। ਦੱਸ ਦਈਏ ਕਿ ਰਾਜਾ ਵੜਿੰਗ ਨੇ ਨਾਰਾਜ਼ਗੀ ਵੀ ਜ਼ਾਹਿਰ ਕੀਤੀ। ਉਹਨਾਂ ਨੇ ਕਿਹਾ ਕਿ ਹਰਿਆਣਾ ਪੁਲਿਸ ਦੀਆਂ ਕਾਰਵਾਈਆਂ ਦੇ ਮੱਦੇਨਜ਼ਰ ਬਹੁਤ ਸਾਰੇ ਕਿਸਾਨਾਂ ਨੂੰ ਜਿਹੜੀਆਂ ਹੁਣ ਗੰਭੀਰ ਸੱਟਾਂ ਲੱਗੀਆਂ ਨੇ, ਜਿਸ ਦੇ ਦੁਖਦਾਈ ਨਤੀਜੇ ਇੱਕੀ ਸਾਲਾ ਕਿਸਾਨੀ ਨੌਜਵਾਨ ਦੀ ਮੌਤ ਵੀ ਸਾਹਮਣੇ ਆਈ ਹੈ। ਰਾਜਾ ਵੜਿੰਗ ਨੇ ਚੇਤਾਵਨੀ ਵੀ ਜਾਰੀ ਕੀਤੀ। ਉਹਨਾਂ ਨੇ ਕਿਹਾ ਕਿ ਜੇਕਰ ਆਮ ਆਦਮੀ ਪਾਰਟੀ ਦੀ ਸਰਕਾਰ ਸਾਡੇ ਸੂਬੇ ਤੇ ਸਾਡੇ ਕਿਸਾਨਾਂ ਦੇ ਹਿੱਤ ਦੇ ਵਿੱਚ ਕਾਰਵਾਈ ਨਹੀਂ ਕਰੇਗੀ ਤਾਂ ਪੰਜਾਬ ਸਰਕਾਰ ਤੇ ਪੰਜਾਬ ਦੇ ਲੋਕ ਕਿਸੇ ਵੀ ਤਰ੍ਹਾਂ ਤੇ ਇਸ ਨੂੰ ਜਿਹੜਾ ਬਰਦਾਸ਼ਤ ਨਹੀਂ ਕਰਨਗੇ।
ਬਹੁਤ ਅਫਸੋਸ ਹੈ ਕਿ ਸ਼ੁਭਕਰਨ, ਸਾਡਾ ਉਹ ਛੋਟਾ ਪੁੱਤਰ, ਸਾਡਾ ਉਹ ਛੋਟਾ ਭਰਾ, ਜਿਹੜਾ ਬੱਲੋ ਪਿੰਡ ਦਾ ਸੀ, ਮੌੜ ਪਿੰਡ ਤੇ ਪਾਰਲੀਮੈਂਟ ਬਠਿੰਡਾ ਹਲਕਾ ਤੇ ਹਲਕੇ ਮੌੜ ਦਾ ਸੀਗਾ, ਉਹ ਕੱਲ ਹਰਿਆਣਾ ਪੁਲਿਸ ਦਾ, ਜਾਣੀ ਕਿ ਨਰਿੰਦਰ ਮੋਦੀ ਸਾਹਿਬ ਦੀ ਗੋਲੀ ਦਾ ਸ਼ਿਕਾਰ ਹੋ ਗਿਆ। ਇਹ ਮੈਂ ਇਸ ਕਰਕੇ ਕਹਿ ਰਿਹਾ ਕਿ ਨਰਿੰਦਰ ਮੋਦੀ ਜੀ ਦੀ ਗੋਲੀ ਦਾ ਸ਼ਿਕਾਰ ਹੋ ਗਿਆ ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਔਰ ਦੇਸ਼ ਦੇ ਗ੍ਰਹਿ ਮੰਤਰੀ ਦੀ ਹਦਾਇਤ ਤੇ ਜਿਸ ਪ੍ਰਕਾਰ ਦਾ ਵਤੀਰਾ ਸਾਡੇ ਨਾਲ ਹਰਿਆਣਾ ਸਰਕਾਰ ਦਾ ਗ੍ਰਹਿ ਮੰਤਰੀ ਔਰ ਹਰਿਆਣਾ ਸਰਕਾਰ ਕਰ ਰਹੀ ਹੈ ਔਰ ਪੁਲਿਸ ਕਰ ਰਹੀ ਹੈ, ਇਹ ਮੋਦੀ ਜੀ ਦੇ ਕਹਿਣ ਤੇ ਹੋ ਰਿਹਾ ਹੈ। ਬਹੁਤ ਸਾਰੇ ਸਾਥੀਆਂ ਨੇ ਵਾਰ-ਵਾਰ ਗੱਲ ਕੀਤੀ ਲਾਈਵ ਹੋ ਕੇ, ਲੇਕਿਨ ਦੇਸ਼ ਦੇ ਪ੍ਰਧਾਨ ਮੰਤਰੀ ਦਾ ਨਾਮ ਨਹੀਂ ਲਿਆ। ਪਤਾ ਨਹੀਂ ਦੇਸ਼ ਦੇ ਪ੍ਰਧਾਨ ਮੰਤਰੀ ਜੀ ਤੋਂ ਕੀ ਡਰ ਲੱਗਦਾ ਹੈ। ਔਰ ਇਹ ਹੋਇਆ ਕਿਉਂ? ਕਿਉਂਕਿ ਇਹ ਕਾਲੇ ਕਾਨੂੰਨ ਬਣੇ ਸਨ ਔਰ ਬਹੁਤ ਸਾਰੇ ਲੋਕਾਂ ਨੇ ਉਸ ਕਾਲੇ ਕਾਨੂੰਨਾਂ ਤੇ ਦਸਤਖਤ ਕੀਤੇ ਸਨ। ਅੱਜ ਵੀ ਉਹਨਾਂ ਨਾਲ ਸਾਂਝ ਪਾਉਣ ਦੀਆਂ ਚਰਚਾਵਾਂ ਤੇ ਗੱਲਾਂ ਚੱਲ ਰਹੀਆਂ ਨੇ। ਉਹੀ ਲੋਕ ਜਿਨ੍ਹਾਂ ਨੇ ਸਾਡੇ ਮੌਤ ਦੇ ਵਾਰੰਟਾਂ ਤੇ ਦਸਤਖਤ ਕੀਤੇ ਸਨ। ਸੋ ਜਿੱਥੇ ਜਿੱਥੇ ਮੈਂ ਸਮਝਦਾ ਕਿ ਇਹ ਦੇਸ਼ ਦੇ ਪ੍ਰਧਾਨ ਮੰਤਰੀ ਔਰ ਖੱਟਰ ਸਰਕਾਰ ਔਰ ਦੇਸ਼ ਹਰਿਆਣਾ ਦੇ ਗ੍ਰਹਿ ਮੰਤਰੀ ਦਾ ਕਸੂਰ ਹੈ, ਉੱਥੇ ਇੱਕ ਸੌ ਇੱਕ ਪਰਸੈਂਟ ਕੱਲ ਤੋਂ ਬਾਅਦ ਮੁਕੰਮਲ ਪੰਜਾਬ ਦੀ ਸਰਕਾਰ ਦਾ ਵੀ ਕਸੂਰ ਹੈ, ਜਾਣੀ ਕਿ ਸਰਦਾਰ ਭਗਵੰਤ ਸਿੰਘ ਮਾਨ ਦਾ ਵੀ ਕਸੂਰ ਹੈ। ਉਹਦਾ ਕਾਰਨ ਕੀ ਹੈ ਕਿ ਅੱਜ ਤੋਂ ਚਾਰ ਦਿਨ ਪਹਿਲਾਂ ਇਹ ਗੱਲ ਕਹਿ ਕੇ ਆਏ ਸੀ, ਜਦੋਂ ਟੀਅਰ ਗੈਸ ਦੇ ਗੋਲੇ, ਔਰ ਜਦੋਂ ਮੈਂ ਰਾਜਪੁਰੇ ਪਤਾ ਲੈਣ ਗਿਆ ਸੀਗਾ ਕਿਸਾਨਾਂ ਦਾ, ਕਿ ਟੀਅਰ ਗੈਸ ਦੇ ਬਹਾਨੇ ਗੋਲੀਆਂ ਚਲਾਈਆਂ ਜਾ ਰਹੀਆਂ, ਰਬੜ ਬੁਲੇਟਸ ਚਲਾਏ ਜਾ ਰਹੇ ਹੈ ਔਰ ਸੌਆਂ ਦੀ ਤਾਦਾਦ ਚ ਲੋਕ ਜ਼ਖਮੀ ਹੋ ਗਏ। ਰਾਹੁਲ ਗਾਂਧੀ ਜੀ ਦੇ ਵੀ ਕਿਸਾਨ ਦੇ ਇੱਕ ਫੌਜੀ ਨਾਲ ਗੱਲ ਕੀਤੀ ਔਰ ਫੌਜੀ ਨੇ ਦੱਸਿਆ ਕਿ ਆ ਜਿਹੜੇ ਮੇਰੇ ਸ਼ਰੇ ਗੋਲੀ ਦੇ ਹੈ, ਉਹ ਰਿਟਾਇਰਡ ਫੌਜੀ ਸੀ, ਹੁਣ ਕਿਸਾਨ ਸੀ। ਔਰ ਫਿਰ ਅਸੀਂ ਚਿੱਠੀ ਲਿਖੀ ਭਗਵੰਤ ਮਾਨ ਜੀ ਨੂੰ ਕਿ ਮੁੱਖ ਮੰਤਰੀ ਸਾਹਿਬ, ਜ਼ਰਾ ਨੀਂਦ ਤੋਂ ਜਾਗੋ ਤੇ ਜਾਗ ਕੇ ਆਪਦੇ ਪੰਜਾਬ ਦੇ ਲੋਕਾਂ ਦੀ ਮਦਦ ਕਰਨ ਦਾ ਹੌਸਲਾ ਕਰੋ। ਲੇਕਿਨ ਉਹਦੇ ਤੇ ਕੋਈ ਅਸਰ ਨਹੀਂ ਕੀਤਾ। ਮੈਂ ਕਿਹਾ ਸੀ ਕਿ ਹਰਿਆਣੇ ਦੇ ਗ੍ਰਹਿ ਮੰਤਰੀ ਔਰ ਐਸਪੀ ਅੰਬਾਲਾ ਤੇ ਐਫ ਆਈ ਆਰ ਦਿਓ, ਕੁਝ ਨਹੀਂ ਹੋਇਆ। ਅੱਜ ਵੀ ਤੁਸੀਂ ਰੋਕ ਸਕਦੇ ਹੋ। ਭਗਵੰਤ ਮਾਨ ਜੀ ਦਾ ਵੀਡੀਓ ਜਾਰੀ ਹੋਇਆ ਕਿ ਮੈਨੂੰ ਦੁੱਖ ਹੈ, ਅਸੀਂ ਸਹਾਇਤਾ ਕਰਾਂਗੇ, ਆਰਥਿਕ ਮਦਦ ਵੀ ਕਰਾਂਗੇ, ਬੱਚਿਆਂ ਨੂੰ ਵੀ ਪੜ੍ਹਾਵਾਂਗੇ। ਮੈਨੂੰ ਇਹ ਦੱਸ ਦਿਓ ਕਿ ਉਹਨਾਂ ਦਾ ਆਰਥਿਕ ਮਦਦ ਦੇ ਨਾਲ ਤੁਸੀਂ ਉਹ ਮੁੰਡਾ ਚੌਵੀ ਸਾਲ ਦਾ ਵਾਪਸ ਕਰ ਦਿਓਗੇ? ਉਹ ਸ਼ੁਭ ਵਾਪਸ ਆ ਜਾਏਗਾ? ਜੇ ਆ ਜਾਏਗਾ ਤਾਂ ਫਿਰ ਭਾਵੇਂ ਆਰਥਿਕ ਮਦਦ ਜਿੰਨੀ ਮਰਜ਼ੀ ਕਰ ਦਿਓ। ਔਰ ਕਿੰਨੇ ਹੋਰ ਸ਼ੁਭ ਮਰਾਉਂਗੇ? ਹੋਰ ਕਿੰਨੇ ਸ਼ੁਭ ਦਾ ਇੰਤਜ਼ਾਰ ਕਰਾਂਗੇ ਅਸੀਂ ਮਰਨ ਦਾ? ਆਦਰਨੀਆ ਮਾਨ ਸਾਹਿਬ, ਤੁਸੀਂ ਉੱਥੇ ਆਪਦੀਆਂ ਬਫਰ ਜਿਹੜੀ ਹੈ ਤੁਹਾਡੀ ਫੋਰਸ ਹੈ ਤੁਹਾਡੇ ਕੋਲੇ ਪੰਜਾਬ ਪੁਲਿਸ, ਉੱਥੇ ਲਾਓ ਬਰਾਬਰ ਤੇ। ਜੇ ਸਾਹਮਣੇ ਅੰਬਾਲੇ ਵਾਲੇ, ਹਰਿਆਣੇ ਵਾਲੇ ਟੀਅਰ ਗੈਸ ਛੱਡਦੇ ਤਾਂ ਤੁਸੀਂ ਵੀ ਛੱਡੋ। ਤੁਹਾਨੂੰ ਬਹੁਤ ਦੁੱਖ ਹੈ, ਤੁਹਾਨੂੰ ਬਹੁਤ ਹਮਦਰਦੀ ਹੈ, ਤੁਸੀਂ ਬੜੀਆਂ ਉਹਨਾਂ ਦੇ ਪਰਿਵਾਰ ਨੂੰ ਹੋ ਸਕਦਾ ਨੌਕਰੀ ਵੀ ਦੇ ਦਿਓ, ਪਰ ਨੌਕਰੀ ਨਾਲ ਜੇ ਉਹ ਮੁੜਿਆ ਆਏਗਾ ਮੁੰਡਾ ਨੌਜਵਾਨ ਸ਼ੁਭ ਤਾਂ ਦੱਸ ਦਿਓ। ਸ਼ੁਭ ਕਰਨ ਨੇ ਨਹੀਂ ਆਉਣਾ ਹੁਣ ਜਿਹੜਾ ਚਲਾ ਗਿਆ। ਔਰ ਮੈਨੂੰ ਡਰ ਹੈ, ਪਹਿਲਾਂ ਵੀ ਸੱਤ ਸੌ ਕਿਸਾਨ ਮਰ ਕੇ ਆਏ, ਸ਼ਹੀਦ ਹੋ ਕੇ ਆਏ ਹੈ, ਇੱਕ ਸ਼ੁਭ ਗਿਆ, ਹੋਰ ਸ਼ੁਭ ਦਾ ਇੰਤਜ਼ਾਰ ਪੰਜਾਬ ਦੇ ਲੋਕਾਂ ਨੂੰ ਨਾ ਕਰਾਓ।